ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਗੁਦਾਰਿਆਣਾ ਆ ਗਿਆ ਸੱਜਣੋ, ਨਜ਼ਦੀਕ ਬਿਲਕੁਲ ਬਰਗਾੜੀ ਰਹਿ ਜਾਂਦਾ ਤੇ ਜ਼ਿਲ੍ਹਾ ਆ ਜਾਂਦਾ ਫਰੀਦਕੋਟ। ਵੱਡੇ ਹਾਈਵੇ ਦੇ ਉੱਤੇ ਹੀ ਇਹ ਨਗਰ ਆ ਸੱਜਣੋ। ਘਰੇਲੂ ਪਰਿਵਾਰ ਦੇ ਕੋਲੋਂ ਮੰਨ ਕੇ ਚੱਲੋ ਵੀ ਇੱਕ ਤਾਂ ਇਹ ਵਹਿੜ ਵਿਕਾਊ ਆ ਤੇ ਦੋ ਤਿੰਨ ਸੰਦ ਖੇਤੀ ਨਾਲ ਰਿਲੇਟਡ ਆ ਜਿਹੜੇ, ਉਹ ਵੀ ਵਿਕਰੀ ਵਾਲੇ ਆ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਵਹਿੜ ਦਾ ਜਿਹੜਾ ਵੀ ਲੇਖਾ ਜੋਖਾ ਹੋਇਆ ਸੱਜਣੋ, ਆਪਾਂ ਮਾਲਕਾਂ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। ਜਿਹੜੇ ਸੱਜਣ ਦੇ ਪਸੰਦ ਆ ਗਈ, ਕਰਕੇ ਤਸੱਲੀ ਆਪਣੀ ਖਰੀਦਦਾਰੀ ਕਰ ਲਿਓ। ਆਜੋ ਲਈਏ ਜਾਣਕਾਰੀ, ਜੁੜਿਓ ਐਂਡ ਤੱਕ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾ ਮੇਰਾ ਭਰਾ?
ਠੀਕ ਹੈ ਜੀ, ਵਧੀਆ ਜੀ।
ਚੜ੍ਹਦੀ ਕਲਾ ਨਾ?
ਹਾਂਜੀ ਹਾਂਜੀ, ਚੜ੍ਹਦੀ।
ਨਾਂ ਮੇਰੇ ਵੀਰ ਦਾ?
ਨਾਂ ਕਾਲਾ ਜੀ।
ਕਾਲਾ।
ਹਾਂਜੀ।
ਤੇ ਐਡਰੈਸ ਦਈਏ ਆਪਾਂ ਇੱਥੋਂ ਪ੍ਰੋਪਰ ਭੈਣਾਂ ਭਰਾਵਾਂ ਨੂੰ।
ਐਡਰੈਸ ਗੰਧਾਰਾ ਪਿੰਡ ਆ, 81 ਦੇ ਨਾਲ ਹੀ ਘਰ ਆਪਣਾ।
ਠੀਕ ਆ।
ਵੱਡੇ ਰੋਡ ਦੇ ਉੱਤੇ ਆ ਜੀ।
ਵੱਡੇ ਰੋਡ ਦੇ ਉੱਤੇ।
ਹਾਂਜੀ।
ਬਾਕੀ ਬਰਗਾੜੀ ਦੀ ਵੱਡੀ ਨਿਸ਼ਾਨੀ।
ਹਾਂ, ਬਰਗਾੜੀ ਦੀ ਵੱਡੀ ਨਿਸ਼ਾਨੀ।
ਇੱਥੋਂ ਮੈਂ ਨਾ 2 ਕਿਲੋਮੀਟਰ ਹੀ ਹੋਊ ਸਾਰਾ।
2, 2.5 ਕਿਲੋ ਇਹਦੀ ਤੇ ਬਾਜਾ ਪੈਂਦਾ 3 ਕਿਲੋਮੀਟਰ ਬਾਅਦ ਆਪਣਾ ਸਾਹਨੇ ਚ।
ਹਨਾ, ਇੰਨਾ ਕੀ ਆ। ਠੀਕ ਆ, ਤਹਿਸੀਲ ਜੈਤੋ ਆ ਗਈ।
ਤਹਿਸੀਲ ਜੈਤੋ ਆ ਜੀ।
ਤੇ ਨੰਬਰ ਸਕਰੀਨ ਤੇ ਚਲਾ ਦਈਏ।
ਹਾਂ, ਨੰਬਰ ਦੱਸ ਦਿੰਦੇ ਆ ਜੀ।
ਤੇ ਆਪਣੇ ਮੰਨ ਕੇ ਚੱਲੀਏ ਵੀ ਘਰ ਦੀ ਵਹਿੜ ਆ?
ਘਰ ਦੀ ਵਹਿੜ ਆਈ, ਦੁੱਧ ਵੀ ਹਾਂਜੀ, ਦੁੱਧ ਤੇ ਹਾਂ, ਘਰੇ ਲਾਈ ਵੀ ਸੀ ਦੁੱਧ ਤੇ।
ਘਰੇ ਹੀ ਲਾਈ ਵੀ ਸੀ? ਸੂਆ ਕਿਹੜਾ ਸੂੰਦੀ ਆ?
ਤੀਜਾ ਸੂਆ ਸੂੰਦੀ ਹੈ ਜੀ।
ਦੂਜੇ ਸੂਏ ਵੀਰ ਨੇ ਕਿੰਨਾ ਦੁੱਧ ਚੋਇਆ?
28 ਲੀਟਰ ਚੋਇਆ ਜੀ।
ਆਪਾਂ ਆਪਣੀ ਸੇਵਾ ਤੇ 28 ਲੀਟਰ ਦੁੱਧ ਚੋਇਆ, ਹੁਣ ਸੂਆ ਤੀਜਾ।
ਤੀਜਾ ਸੂਆ ਸੂੰਦੀ ਹੈ ਜੀ।
ਦਿਨ ਕਿੰਨੇ ਪਏ ਵੀਰੇ?
ਦਿਨ ਬਸ ਦੇਖ 4-5 ਦਿਨ ਕੀ ਲਊ ਵੀ, 10
ਵੀ ਤਿਆਰੀ ਆ ਮੰਨ ਲਈਏ ਵੀ 5-4 ਦਿਨ ਲੈ ਜਾ।
ਹਾਂ, 4-5 ਦਿਨ ਲਊ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਓਕੇ। ਬਿਲਕੁਲ ਤਿਆਰੀ ਦੇ ਵਿੱਚ ਆ ਸੱਜਣੋ। 28 ਲੀਟਰ ਦੁੱਧ ਇਸ ਵੀਰ ਹਰਾਂ ਨੇ ਆਪਦੀ ਸੇਵਾ ਤੇ ਚੋਇਆ ਤੇ ਬਾਕੀ ਤੁਸੀਂ ਆਪਣੀ ਸੇਵਾ ਤੇ ਕਿੰਨਾ ਦੁੱਧ ਚੋਣਾ ਉਹ ਤੁਹਾਡੇ ਤੇ ਡਿਪੈਂਡ ਰਹੂਗਾ। ਸੂਆ ਸੂੰਦੀ ਆ ਤੀਜਾ। ਤੇ ਵੀਰੇ ਟੀਕੇ ਟੂਕੇ ਤੋਂ ਗੱਭਣ?
ਹਾਂ, ਟੀਕੇ ਤੋਂ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਟੀਕਾ ਜਰਸੀ ਦਾ ਹੀ ਲਵਾਇਆ?
ਹਾਂ, ਜਰਸੀ ਦਾ ਜੀ।
ਓਕੇ, ਕੋਈ ਗੱਲ ਨਹੀਂ, ਲੈ ਚੱਲ। ਬਾਕੀ ਸੱਜਣੋ ਤੋਰਾ ਤਾਰਾ ਚੰਗਾ ਵਾ, ਲੇਵਾ ਜ਼ਰੂਰ ਬੇਸ਼ੱਕ ਇਹ ਢਿੱਲਾ ਰੱਖ ਗਈ ਆ ਥੱਲੇ ਨੂੰ, ਬਾਕੀ ਦੁੱਧ ਚੰਗਾ ਪਾ ਜੂਗੀ। ਬਾਕੀ ਰੇਟ ਵੀਰ ਹਰੀ ਕੀ ਕਰਨਗੇ, ਉਹ ਜਿਹੜਾ ਵੀ ਹਿਸਾਬ ਕਿਤਾਬ ਹੋਇਆ ਆਪਾਂ ਕਨਫਰਮ ਕਰਦੇ ਆ। ਥਣ ਚੰਗਾ ਲੱਗਾ ਹੋਇਆ, ਕੇਰਾਂ ਭਲਾਂ ਭਲਾਂ ਚਾਈ ਵੀ ਆ।
ਤੇ ਵੀਰ ਜੀ ਰੇਟ ਇਹਦਾ ਕੀ ਰੱਖੀਏ?
ਰੇਟ ਫੋਨ ਤੇ ਕਰਾਂਗੇ, ਨਜਾਇਜ਼ ਹੀ ਕਰਾਂਗੇ, ਕੋਈ ਬਾਹਲਾ ਨਹੀਂ ਕਰਦੇ ਆਪਾਂ।
ਠੀਕ ਆ, ਵੀ ਰੇਟ ਫੋਨ ਤੇ ਕਰਾਂਗੇ, ਉਹ ਜਾਇਜ਼ ਕਰਾਂਗੇ।
ਹਾਂ, ਫੋਨ ਤੇ ਜਾਇਜ਼ ਕਰਾਂਗੇ ਫੋਨ ਤੇ ਜੀ।
ਓਕੇ, ਵੀ ਐ ਨਹੀਂ ਹੋਊਗਾ ਵੀ ਕਿਸੇ ਭੈਣ ਭਰਾ ਨੂੰ ਐ ਲੱਗੇ ਵੀ ਜ਼ਿਆਦੇ ਕਰੀ ਜਾਂਦੇ ਆ।
ਹਾਂਜੀ, ਨਹੀਂ ਨਹੀਂ, ਹਾਂਜੀ, ਆਏ ਨਹੀਂ ਕੋਈ ਬਾਹਲਾ ਕਰਾਂਗੇ, ਕੋਈ ਹਿਸਾਬ ਜਿੰਨਾ ਕਿੱਥੇ ਵੱਤ ਜੀ ਲੱਗੀ ਛੱਡ ਦਿਆਂਗੇ ਆਪਾਂ।
ਹਾਂ, ਵੀ ਜਿੱਥੇ ਕੋਈ ਸੱਜਣ ਹਨਾ ਆਪਾਂ ਨੂੰ ਚੰਗਾ ਲੱਗਿਆ, ਅਗਲੇ ਨੇ ਵੀ ਘਰੇ ਹਨਾ ਰੱਖਣੀ ਕਰਨੀ ਆ, ਤੇ ਜਿੱਥੇ ਜਾਇਜ਼ ਲੱਗੀ ਉੱਥੇ ਦੇ ਦਿਆਂਗੇ ਹਨਾ।
ਹਾਂ, ਚੰਗਾ ਲੱਗਿਆ ਉੱਥੇ ਦੇ ਦਿਆਂਗੇ। ਜਿੱਥੇ ਜਾਇਜ਼ ਲੱਗੀ ਉੱਥੇ ਦੇ ਦਿਆਂਗੇ ਜੀ ਉੱਥੇ।
ਠੀਕ ਆ, ਧੰਨਵਾਦ। ਤੇ ਅੱਗੇ ਆਪਣੇ ਕੋਲੇ ਦੋ ਸੰਦ ਹੋਰ ਆ ਹਨਾ।
ਹਾਂਜੀ ਉੱਧਰ।
ਸੱਜਣੋ ਇੱਕ ਇਹ ਸਪਰੇਅ ਪੰਪ ਆ, ਇਹਦੀ ਡਿਟੇਲ ਲੈ ਕੇ ਵੀਰੇ ਇਹਦਾ ਕੀ ਹਿਸਾਬ ਕਿਤਾਬ ਆ?
ਇਹਦਾ 6 ਕਿੱਲਿਆਂ ਦੀ ਪਾਈਪ ਆ ਜੀ, 2000 ਲੀਟਰ ਦੀ ਟੈਂਕੀ ਆ।
2000 ਲੀਟਰ ਦੀ ਟੈਂਕੀ ਤੇ 6 ਕਿੱਲਿਆਂ ਦੀ ਪੈਪ ਆ।
ਹਾਂ, ਆਪਾਂ ਇਹਦਾ ਸਿਣੇ ਆਹ ਫੀਟਰ ਇਹਦੇ ਫਿੱਟ ਕਰਿਆ ਵਾ ਤੇ 1.30 ਮੰਗਦੇ ਆ ਜੀ।
ਓਕੇ, 1,30,000 ਰੁਪਈਆ ਇਹਦੀ ਡਿਮਾਂਡ ਰੱਖੀ ਆ। ਉੱਤੇ ਆਪਣਾ ਇੰਜਨ ਫਿੱਟ ਕੀਤਾ ਵਿਆ, ਵੀ ਮੰਨ ਲਾ ਵੀ ਚਾਲੂ ਆ ਕੰਮ।
ਹਾਂ, ਚਾਲੂ ਆ ਜੀ। ਹਾਂ, ਜਮਾਂ
ਤੇ 2000 ਲੀਟਰ ਦੀ ਟੈਂਕੀ ਆ ਤੇ 6 ਕਿੱਲਿਆਂ ਦੀ ਪੈਪ ਆ ਗਈ ਇਹਦੇ ਨਾਲ, ਜਿਹੜਾ ਆਪਾਂ ਦੇ ਦੇਣਾ ਪ੍ਰੋਜੈਕਟ ਹਨਾ।
ਟੈਂਕੀ ਆ ਜੀ। ਹਾਂ, ਹਾਂਜੀ ਹਾਂਜੀ।
Okay okay okay.
ਤੇ ਇੱਕ ਉਹ ਤੇਲ ਵਾਲੀ ਟੈਂਕੀ ਆ ਜੀ,
ਇੱਕ ਉਹ ਤੇਲ ਵਾਲੀ ਟੈਂਕੀ ਆ,
2100 ਲੀਟਰ ਦੀ ਹੈ ਜੀ।
2100 ਲੀਟਰ ਦੀ ਟੈਂਕੀ ਆ।
ਟਾਇਰ ਹੀ ਨਵਾਂ, 10 ਗੇਜ ਦੀ ਬਣੀ ਹੋਈ ਹੈ ਜੀ।
ਓਕੇ, ਜਿਹੜੀ ਚਾਦਰ ਲੱਗੀ ਇਹਨੂੰ ਇਹ 10 ਗੇਜ ਦੀ ਆ ਤੇ ਟਾਇਰ ਬਿਲਕੁਲ ਨਵੇਂ ਆ,
ਟਾਇਰ ਹੀ ਨਵਾਂ। ਹਾਂ, ਟਾਇਰ ਹੀ ਨਵਾਂ ਜੀ।
ਤੇ ਬਾਕੀ ਟੈਂਕੀ ਵੀ ਨਵੀਂ ਆ ਹਨਾ।
ਹਾਂਜੀ, ਨਵੀਂ ਆ ਇਹ।
ਉਧਰ ਦੀ ਵਿਖਾ ਦਿੰਨੇ ਆ ਸੱਜਣੋ, ਤੁਹਾਨੂੰ ਕਰਾਉਣੇ ਆ ਤੁਸੀਂ।
ਹਾਂਜੀ ਹਾਂਜੀ
ਸੱਜਣੋ ਇੱਧਰ ਦੀ ਤੁਹਾਨੂੰ ਮੈਂ ਟੈਂਕੀ ਵਿਖਾਉਣਾ, ਥੋੜਾ ਸੰਦ ਬੈੜੇ ਲੱਗੇ ਹੋਏ ਆ। ਬਾਕੀ ਇੱਕ ਆ ਵੀ ਮੰਨ ਕੇ ਚੱਲੋ ਵੀ ਹਵਾ ਵਾਲੀ ਟੈਂਕੀ ਹੈ ਨਾ ਬਾਈ ਜੀ।
ਹਾਂਜੀ, ਹਵਾ ਵਾਲੀ ਟੈਂਕੀ ਆ ਜੀ।
ਤੇ ਜਿਹੜੀ ਆਪਾਂ ਆਹ ਤੇਲ ਵਾਲੀ ਟੈਂਕੀ ਵੇਚਣੀ ਆ, ਇਹਦਾ ਕੀ ਰੇਟ ਰਹੂਗਾ ਵੀਰ?
ਹਾਂਜੀ, ਇਹਦਾ 95,000 ਰੁਪਈਆ ਮੰਗਦੇ।
90 ਤੇ 5 95,000 ਰੁਪਈਆ ਮੰਗਦੇ ਆਪਾਂ ਹਨਾ। ਤੇ ਬਾਕੀ ਨਵੀਂ ਕਿੰਨੇ ਕੁ ਦੀ ਤਿਆਰ ਹੁੰਦੀ ਵੀਰੇ, ਕੋਈ ਆਈਡੀਆ ਆਪਾਂ ਤਾਂ ਕਰਾਈ ਹੋਊ ਉਦੋਂ।
ਹਾਂਜੀ, ਨਵੀਂ ਬਈ ਇਹ ਸਾਰਾ ਟਾਇਰ ਹੀ ਸਾਲ ਦਾ ਵਧੀਆ, ਹਰ ਕੜੇ ਵਾਲੇ ਰੈਂਬ ਪਵਾ ਕੇ ਆਪਾਂ ਕਰਾਈ ਆ, ਉਦੋਂ 1,10,000 ਦੀ ਪਈ ਸੀ ਆਪਾਂ ਨੂੰ। ਇਹ ਨਵੀਂ ਆ ਜੀ, ਇਹ ਹੈਗੀ ਆ ਇਹ 23 ਮਾਡਲ।
ਠੀਕ ਆ, ਹਾਂ ਨਵੀਂ ਆ, ਕੇਰਾ ਰੰਗ ਰੁੰਗ ਵੱਜ ਗਿਆ ਤੇ ਨਵਾਂ ਲੋਹੇ ਦਾ ਕੀ ਆ ਹਨਾ।
ਹਾਂ, ਨਹੀਂ 23 ਮਾਡਲ ਹੀ ਆਊ ਵੀ ਜੀ, ਮੇਰੇ ਕੋਲੇ ਹੈਗੀ ਆ ਇੱਕ ਟੈਂਕੀ 1600 ਲੀਟਰ ਦੀ ਉਹ।
ਅੱਛਾ, ਤੇਰਾ ਇਰਾਦਾ ਵੀ ਇਹ ਸੇਲ ਕਰ ਦਈਏ।
ਹਾਂ, ਇਹ ਸੇਲ ਕਰਨੀ ਆ ਜੀ।
ਓਕੇ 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 ਓਕੇ.
ਉਹ ਵੀ ਕਰਨੇ ਆ ਸੇਲ ਸਾਰੇ ਸੰਦ।
ਇਹਦਾ 95
ਇਹਦਾ 95, ਸੰਦੇ ਸਾਰੇ ਸੇਲ ਕਰਨੇ, ਅੜਕ ਕੇ ਕਰਨੇ ਆ ਹਜੇ ਝੋਨਾ ਵੱਢ ਕੇ।
ਝੋਨਾ ਵੱਢ ਕੇ। ਤੇ ਆਹ ਜਿਹੜੀ ਹਵਾ ਵਾਲੀ ਇਹਦਾ ਕੀ, ਇਹ ਚਾਲੂ ਆ
ਹਾਂ, ਇਹ ਚਾਲੂ ਆ ਜੀ।
ਵੀ ਤਾਰਾਂ ਲਾਓ ਤੇ ਓਕੇ ਰਿਪੋਰਟ ਆ।
ਹਾਂ ਹਾਂ, ਮੋਟਰ ਚੱਲਦੀ ਆ ਵਧੀਆ, ਓਕੇ ਆ ਜੀ।
ਇਹਦਾ ਰੇਟ ਕੀ ਕਰੇਗਾ?
ਇਹਦਾ ਆਪਾਂ 13,000 ਮੰਗਦੇ ਜੀ।
ਇਹਦਾ 13,000 ਮੰਗਦੇ ਆ ਤੇ ਕਿੰਨਾ ਕੁ ਮਾਨਤਾਨ ਕਰਾਂਗੇ?
ਬਸ ਕਰਦਾ ਮਾਨ ਤਾਨ ਕਿਤੋਂ ਕੋਈ ਆਊਗਾ ਜੀ।
ਓਕੇ।
ਹਾਂਜੀ।
ਸੱਜਣੋ ਇੱਕ ਟਰੈਕਟਰ ਵੀ ਇਸ ਘਰੇ ਵਿਕਰੀ ਵਾਲਾ ਵਾ, ਅਰਜਨ ਆ ਗਿਆ ਨਾ, ਸੌਰੀ ਮਹਿੰਦਰਾ ਆ ਗਿਆ।
ਹਾਂ, ਇਹ 24 ਮਾਡਲ ਆ ਜੀ, ਨੋਵੋ ਆ, 4x4 ਆ ਜੀ।
ਇਹ ਕਿਹੜਾ ਮਾਡਲ ਆ ਤੇ ਕੀ ਲੇਖਾ ਜੋਖਾ ਇਹਦਾ? ਹਾਂ, 4x4 ਆ, 24 ਮਾਡਲ ਆ, ਨਵਾਂ ਹੀ ਆ,
24 ਦੇ। ਹਾਂ ਹਾਂ, ਨਵਾਂ ਪੰਜਵੇਂ ਮਹੀਨੇ 'ਚ ਕਢਾਇਆ 24 ਦੇ।
24 ਦੇ ਪਹਿਲੇ ਨਾ ਹੀ।
ਹਾਂ, ਤੇ ਪਹਿਲੇ ਨਾਂ ਆਪਣੇ ਨਾਂ ਹੀ ਆ, ਹਾਂਜੀ।
ਠੀਕ ਆ, ਓਕੇ।
ਤੇ ਇਹਦਾ ਆਪਾਂ ਡਿਮਾਂਡ ਕਰਦੇ ਆ 8,60,000 ਰੁਪਈਆ ਜੀ।
ਇਹਦੀ ਜਿਹੜਾ ਰੇਟ ਰੱਖਿਆ ਆਪਾਂ 8,60,000 ਰੁਪਈਆ।
ਹਾਂ, 60 ਐਂ ਦੇ ਦਾਂਗੇ, ਸਾਰਾ ਸਾਈਜ਼ਰੀ ਕੋਈ ਵੀ ਨਹੀਂ ਖੋਲ੍ਹਣੀ।
ਵੀ ਮੰਨ ਲਾ ਜਿਹੜੀ ਚੀਜ਼ ਅੱਜ ਲੱਗੀ ਆਪਾਂ ਵੀਡੀਓ 'ਚ ਵਿਖਾਤੀ ਤੇ ਐਂ ਦੇ ਦਿਆਂਗੇ।
ਹਾਂ, ਐਂ ਦੇ ਦਾਂਗੇ।
ਉਹ
ਇੱਕ ਟਰੈਕਟਰ ਹੋਰ ਆ ਜੌਂਡੀਅਰ, ਉਹ ਹੈ ਨਹੀਂ ਘਰੇ, ਗਿਆ ਵਾ ਖੇਤ, ਉਹ ਵੀ ਦੇ।
ਅੱਛਾ ਠੀਕ ਆ, Okay okay okay.
ਇਹ 24 ਮਾਡਲ ਆ?
ਹਾਂਜੀ ਹਾਂਜੀ।
ਬਾਕੀ ਤਾਂ ਬਿਲਕੁਲ ਨਵਾਂ ਹੀ ਆ, ਹਨਾ?
ਹਾਂਜੀ, ਆਹ ਧੋਣ ਵਾਲਾ ਮੜਾ ਵਾ, ਉਦੋਂ ਅਸੀਂ ਧਵਾ ਕੇ ਲਿਆਉਂਦੇ ਹੁਣ।
ਕਿਆ ਬਾਤ। ਠੀਕ ਆ।
ਵੇਲ ਹੀ ਨਹੀਂ ਲੱਗੀ ਕੰਮ 'ਚ।
4x4 ਆ ਸੱਜਣੋ, ਜੇ ਕੋਈ ਸੱਜਣ ਟਰੈਕਟਰ ਲੱਭਦਾ ਸੀ।
ਹਾਂ, ਕੱਲਾ ਵਾਹੀ ਤੇ ਹੀ ਚੱਲਿਆ ਵਾ।
ਠੀਕ ਆ, ਧੰਨਵਾਦ ਵੀਡੀਓ ਨੂੰ ਐਂਡ ਤੱਕ।